Gurmukh Film ਦੀ Special Screening ਤੇ ਬਹੁਤ ਸਾਰੀਆਂ ਸ਼ਖਸੀਅਤਾਂ ਵੀ ਪਹੁੰਚੀਆਂ ਨੇ, ਗੱਲਬਾਤ ਕਰ ਲੈਣ। ਸਰ, ਕਿਸ ਤਰ੍ਹਾਂ ਦੀ ਮੂਵੀ ਲੱਗੀ?
ਬਹੁਤ ਬਾ ਕਮਾਲ ਮੂਵੀ ਹੈ ਜੀ। ਪਾਲੀ ਭੁਪਿੰਦਰ ਹੋਣੀ ਨਿਰਸੰਦੇਹ ਸਾਡੇ ਸਮਿਆਂ ਦੇ ਸਭ ਤੋਂ ਵੱਧ ਖੇਡੇ ਜਾਣ ਵਾਲੇ ਨਾਟਕਕਾਰ ਨੇ। ਪੰਜਾਬੀ ਰੰਗਮੰਚ ਦੇ ਵਿੱਚ, ਪੰਜਾਬੀ ਨਾਟਕਕਾਰੀ ਦੇ ਵਿੱਚ ਉਹਨਾਂ ਨੇ ਬਹੁਤ ਵੱਡਾ ਨਾਮਣਾ ਖੱਟਿਆ ਔਰ ਉਹਨਾਂ ਨੇ ਪੰਜਾਬੀ ਦੇ ਵਿੱਚ ਪਹਿਲਾਂ ਵੀ ਇੱਕ ਦੋ ਫਿਲਮਾਂ ਬਣਾਈਆਂ, ਬਹੁਤ ਵੱਖਰੀ ਲੀਹ ਤੋਂ ਹਟਵੀਆਂ, ਔਰ ਇਸ ਫਿਲਮ ਦੇ ਨਾਲ ਉਹਨਾਂ ਨੇ ਇੱਕ ਖੁਦ ਜਿੱਥੇ ਬਹੁਤ ਵੱਡਾ ਮੁਕਾਮ ਹਾਸਲ ਕੀਤਾ, ਉੱਥੇ ਪੰਜਾਬੀ ਸਿਨੇਮੇ ਨੂੰ ਵੀ ਇੱਕ ਬਹੁਤ ਉੱਚ ਜਿਹੜਾ ਇੱਕ ਪਦਵੀ ਪ੍ਰਦਾਨ ਕੀਤੀ।
ਜੀ।
ਮੈਂ ਸਮਝਦਾ ਸਾਰੀ ਟੀਮ ਨੇ ਬਹੁਤ ਕਮਾਲ ਦਾ ਕੰਮ ਕੀਤਾ, ਸਬਜੈਕਟ ਬਹੁਤ ਵਧੀਆ। ਹੁਣ ਅਸੀਂ ਇਹ ਨਹੀਂ ਕਹਿ ਸਕਦੇ ਕਿ ਸਾਡਾ ਸਿਨੇਮਾ ਜਿਹੜਾ ਉਹ ਕਿਸੇ ਗੱਲੋਂ ਪਿੱਛੇ ਰਹਿ ਗਿਆ। ਬਹੁਤ ਹੀ ਖੂਬਸੂਰਤ ਕਹਾਣੀ 'ਚ ਬਹੁਤ ਹੀ ਵਧੀਆ ਢੰਗ ਦੇ ਨਾਲ ਉਹਨਾਂ ਸਾਰੇ ਜਿਹੜੇ ਕਲਾਕਾਰ ਸੀ ਉਹਨਾਂ ਨੂੰ ਪਰੋਇਆ ਕੁਲਜਿੰਦਰ ਸਿੱਧੂ ਹੋਰਾਂ ਨੇ ਔਰ ਸਾਰਾ ਗੁਰਪਾਲ ਔਰ ਸਾਰੀ ਟੀਮ ਨੇ, ਸਰਦਾਰ ਸੋਹੀ ਸਾਹਿਬ ਹੋਰਾਂ ਨੇ, ਸਭ ਨੇ ਬਹੁਤ ਕਮਾਲ ਦਾ ਕੰਮ ਕੀਤਾ। ਮੇਰੇ ਵੱਲੋਂ ਸੈਲੂਟ ਹੈ ਸਭ ਨੂੰ। ਜਿੰਦ ਵਾਸਤੇ।
ਜਿਹੜੇ ਜਿਹੜੇ ਨੌਜਵਾਨ ਸਿੱਖੀ ਤੋਂ ਵਿਮੁਖ ਹੋ ਗਏ ਨੇ, ਦੂਰ ਹੋ ਗਏ ਨੇ, ਉਹਨਾਂ ਨੂੰ ਸੇਧ ਦਊਗੀ ਮੂਵੀ?
ਬਿਲਕੁਲ ਸੇਧ ਦੇਊਗੀ ਜੀ। ਵੇਖੋ ਜੀ, ਕੋ- ਜਦੋਂ ਕੋਈ ਕਿਰਤ ਜਿਹੜੀ ਆ ਉਹ ਵੱਡੇ ਰੂਪ ਦੇ ਵਿੱਚ ਪੇਸ਼ ਹੁੰਦੀ ਹੈ ਤੇ ਉਹਦੇ ਤੋਂ ਹਰ ਬੰਦਾ ਵੱਖਰੀ ਵੱਖਰੀ ਜਿਹੜੀ ਆ ਉਹ ਕਿਸੇ ਤਰ੍ਹਾਂ ਦੀ ਸੇਧ ਲੈਂਦਾ। ਇਹ ਫਿਲਮ ਵੀ ਬਹੁਤ ਵਧੀਆ ਸੇਧ ਦਿੰਦੀ ਹੈ ਤੇ ਇਹ ਮੁਬਾਰਕ ਹੈ ਸਾਰੀ ਟੀਮ ਨੂੰ ਔਰ ਪੰਜਾਬੀ ਸਿਨੇਮੇ ਲਈ ਵੀ ਇੱਕ ਬੜਾ ਮੁਬਾਰਕਬਾਦ ਦਾ ਦਿਨ। ਸ਼ੁਕਰੀਆ।
Gurmukh Film ਦੀ Special Screening ਤੇ ਬਹੁਤ ਸਾਰੀਆਂ ਸ਼ਖਸੀਅਤਾਂ ਵੀ ਪਹੁੰਚੀਆਂ ਨੇ, ਗੱਲਬਾਤ ਕਰ ਲੈਣ। ਸਰ, ਕਿਸ ਤਰ੍ਹਾਂ ਦੀ ਮੂਵੀ ਲੱਗੀ?
ਬਹੁਤ ਬਾ ਕਮਾਲ ਮੂਵੀ ਹੈ ਜੀ। ਪਾਲੀ ਭੁਪਿੰਦਰ ਹੋਣੀ ਨਿਰਸੰਦੇਹ ਸਾਡੇ ਸਮਿਆਂ ਦੇ ਸਭ ਤੋਂ ਵੱਧ ਖੇਡੇ ਜਾਣ ਵਾਲੇ ਨਾਟਕਕਾਰ ਨੇ। ਪੰਜਾਬੀ ਰੰਗਮੰਚ ਦੇ ਵਿੱਚ, ਪੰਜਾਬੀ ਨਾਟਕਕਾਰੀ ਦੇ ਵਿੱਚ ਉਹਨਾਂ ਨੇ ਬਹੁਤ ਵੱਡਾ ਨਾਮਣਾ ਖੱਟਿਆ ਔਰ ਉਹਨਾਂ ਨੇ ਪੰਜਾਬੀ ਦੇ ਵਿੱਚ ਪਹਿਲਾਂ ਵੀ ਇੱਕ ਦੋ ਫਿਲਮਾਂ ਬਣਾਈਆਂ, ਬਹੁਤ ਵੱਖਰੀ ਲੀਹ ਤੋਂ ਹਟਵੀਆਂ, ਔਰ ਇਸ ਫਿਲਮ ਦੇ ਨਾਲ ਉਹਨਾਂ ਨੇ ਇੱਕ ਖੁਦ ਜਿੱਥੇ ਬਹੁਤ ਵੱਡਾ ਮੁਕਾਮ ਹਾਸਲ ਕੀਤਾ, ਉੱਥੇ ਪੰਜਾਬੀ ਸਿਨੇਮੇ ਨੂੰ ਵੀ ਇੱਕ ਬਹੁਤ ਉੱਚ ਜਿਹੜਾ ਇੱਕ ਪਦਵੀ ਪ੍ਰਦਾਨ ਕੀਤੀ।
ਜੀ।
ਮੈਂ ਸਮਝਦਾ ਸਾਰੀ ਟੀਮ ਨੇ ਬਹੁਤ ਕਮਾਲ ਦਾ ਕੰਮ ਕੀਤਾ, ਸਬਜੈਕਟ ਬਹੁਤ ਵਧੀਆ। ਹੁਣ ਅਸੀਂ ਇਹ ਨਹੀਂ ਕਹਿ ਸਕਦੇ ਕਿ ਸਾਡਾ ਸਿਨੇਮਾ ਜਿਹੜਾ ਉਹ ਕਿਸੇ ਗੱਲੋਂ ਪਿੱਛੇ ਰਹਿ ਗਿਆ। ਬਹੁਤ ਹੀ ਖੂਬਸੂਰਤ ਕਹਾਣੀ 'ਚ ਬਹੁਤ ਹੀ ਵਧੀਆ ਢੰਗ ਦੇ ਨਾਲ ਉਹਨਾਂ ਸਾਰੇ ਜਿਹੜੇ ਕਲਾਕਾਰ ਸੀ ਉਹਨਾਂ ਨੂੰ ਪਰੋਇਆ ਕੁਲਜਿੰਦਰ ਸਿੱਧੂ ਹੋਰਾਂ ਨੇ ਔਰ ਸਾਰਾ ਗੁਰਪਾਲ ਔਰ ਸਾਰੀ ਟੀਮ ਨੇ, ਸਰਦਾਰ ਸੋਹੀ ਸਾਹਿਬ ਹੋਰਾਂ ਨੇ, ਸਭ ਨੇ ਬਹੁਤ ਕਮਾਲ ਦਾ ਕੰਮ ਕੀਤਾ। ਮੇਰੇ ਵੱਲੋਂ ਸੈਲੂਟ ਹੈ ਸਭ ਨੂੰ। ਜਿੰਦ ਵਾਸਤੇ।
ਜਿਹੜੇ ਜਿਹੜੇ ਨੌਜਵਾਨ ਸਿੱਖੀ ਤੋਂ ਵਿਮੁਖ ਹੋ ਗਏ ਨੇ, ਦੂਰ ਹੋ ਗਏ ਨੇ, ਉਹਨਾਂ ਨੂੰ ਸੇਧ ਦਊਗੀ ਮੂਵੀ?
ਬਿਲਕੁਲ ਸੇਧ ਦੇਊਗੀ ਜੀ। ਵੇਖੋ ਜੀ, ਕੋ- ਜਦੋਂ ਕੋਈ ਕਿਰਤ ਜਿਹੜੀ ਆ ਉਹ ਵੱਡੇ ਰੂਪ ਦੇ ਵਿੱਚ ਪੇਸ਼ ਹੁੰਦੀ ਹੈ ਤੇ ਉਹਦੇ ਤੋਂ ਹਰ ਬੰਦਾ ਵੱਖਰੀ ਵੱਖਰੀ ਜਿਹੜੀ ਆ ਉਹ ਕਿਸੇ ਤਰ੍ਹਾਂ ਦੀ ਸੇਧ ਲੈਂਦਾ। ਇਹ ਫਿਲਮ ਵੀ ਬਹੁਤ ਵਧੀਆ ਸੇਧ ਦਿੰਦੀ ਹੈ ਤੇ ਇਹ ਮੁਬਾਰਕ ਹੈ ਸਾਰੀ ਟੀਮ ਨੂੰ ਔਰ ਪੰਜਾਬੀ ਸਿਨੇਮੇ ਲਈ ਵੀ ਇੱਕ ਬੜਾ ਮੁਬਾਰਕਬਾਦ ਦਾ ਦਿਨ। ਸ਼ੁਕਰੀਆ।